ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਤੇ ਸ਼ੁਰੂਆਤ ਦੇ ਵਿੱਚ ਸਾਨੂੰ ਇੱਕ ਆਦਮੀ ਦਿਖਾਇਆ ਜਾਂਦਾ ਜਿਹੜਾ ਕਿ ਗੁਲਾਮਾਂ ਦਾ ਸੌਦਾਗਰ ਹੁੰਦਾ ਤੇ ਉਹ ਕਈ ਗੁਲਾਮਾਂ ਨੂੰ ਲੈ ਕੇ ਕਿਤੇ ਜਾ ਰਿਹਾ ਹੁੰਦਾ। ਉਹਨਾਂ ਸਾਰਿਆਂ ਦੇ ਪੈਰਾਂ ਦੇ ਵਿੱਚ ਬੇੜੀਆਂ ਹੁੰਦੀਆਂ, ਉਹ ਬਹੁਤ ਥੱਕੇ ਹੋਏ ਹੁੰਦੇ ਆ, ਪਰ ਉਹਨਾਂ ਨੂੰ ਕਿਤੇ ਵੀ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਉਸ ਤੋਂ ਬਾਅਦ ਉਹ ਅੱਗੇ ਚਲੇ ਜਾਂਦੇ ਆ ਤੇ ਅੱਗੇ ਰਾਤ ਹੋ ਜਾਂਦੀ ਆ। ਉਹਨਾਂ ਦੇ ਸਾਹਮਣੇ ਇੱਕ ਘੋੜਾ ਗੱਡੀ ਲੈ ਕੇ ਬੰਦਾ ਆਉਂਦਾ ਤੇ ਸਾਹਮਣੇ ਰੁਕ ਜਾਂਦਾ। ਜਿਹੜਾ ਇਹ ਸੌਦਾਗਰ ਹੁੰਦਾ, ਇਹ ਉਹਨੂੰ ਪੁੱਛਦਾ ਵੀ ਤੂੰ ਕੌਣ ਆ, ਦੱਸ, ਨਹੀਂ ਤਾਂ ਮੈਂ ਤੈਨੂੰ ਮਾਰ ਦੇਊਂਗਾ। ਉਹ ਕਹਿੰਦਾ ਵੀ ਮੈਂ ਇੱਥੇ ਗੁਲਾਮਾਂ ਦੇ ਸੌਦਾਗਰ ਦੇ ਨਾਲ ਸੌਦਾ ਕਰਨ ਦੇ ਵਾਸਤੇ ਆਇਆ, ਜੇ ਤਾਂ ਤੂੰ ਉਹੀ ਆ ਤਾਂ ਆਪਾਂ ਸੌਦਾ ਕਰਦੇ ਆਂ ਤੇ ਗੱਲ ਮੁਕਾ ਦਿੰਨੇ ਆ। ਉਹ ਕਹਿੰਦਾ ਵੀ ਕਿਹੋ ਜਿਹਾ ਸੌਦਾ? ਉਹ ਕਹਿੰਦਾ ਤੇਰੇ ਕੋਲੇ ਕੋਈ ਗੁਲਾਮ ਹੈਗਾ ਜਿਹੜਾ ਪਲਾਂਟੇਸ਼ਨ ਦੇ ਵਿੱਚੋਂ ਹੋਵੇ? ਉਹਨਾਂ ਵਿੱਚੋਂ ਇੱਕ ਗੁਲਾਮ ਬੋਲਿਆ, ਉਹ ਕਹਿੰਦਾ ਵੀ ਮੈਂ ਉੱਥੋਂ ਆ। ਤੇ ਉਹ ਆਦਮੀ ਉਹਦੇ ਕੋਲੇ ਆ ਕੇ ਪੁੱਛਦਾ, ਉਹ ਉੱਥੇ ਆ ਕੇ ਤਿੰਨ ਭਰਾਵਾਂ ਦੇ ਬਾਰੇ ਉਹਨੂੰ ਕੁਝ ਗੱਲਾਂ ਪੁੱਛਦਾ ਤੇ ਜਿਹੜਾ ਉਹ ਗੁਲਾਮ ਹੁੰਦਾ ਪਲਾਂਟੇਸ਼ਨ ਦੇ ਵਿੱਚੋਂ, ਉਹ ਸਾਰੀਆਂ ਗੱਲਾਂ ਉਹਨੂੰ ਦੱਸ ਦਿੰਦਾ ਵੀ ਮੈਂ ਉਹਨੇ ਤਿੰਨੇ ਭਰਾਵਾਂ ਨੂੰ ਜਾਣਦਾ। ਤੇ ਉਸ ਤੋਂ ਬਾਅਦ ਜਿਹੜਾ ਗੁਲਾਮਾਂ ਦਾ ਸੌਦਾਗਰ ਹੁੰਦਾ, ਉਹ ਉਹਨੂੰ ਉੱਥੇ ਰੋਕਦਾ ਵੀ ਤੂੰ ਮੇਰੇ ਗੁਲਾਮ ਦੇ ਨਾਲ ਗੱਲਬਾਤ ਕਿਵੇਂ ਕਰ ਸਕਦਾ? ਤੇ ਇੰਨੇ ਦੇ ਵਿੱਚ ਹੀ ਜਿਹੜਾ ਬੰਦਾ ਉਹਦੇ ਨਾਲ ਸੌਦਾ ਕਰਨ ਦੇ ਵਾਸਤੇ ਆਇਆ ਹੁੰਦਾ, ਉਹਦਾ ਨਾਮ ਪ੍ਰੋਫੈਸਰ ਹੁੰਦਾ ਤੇ ਉਹ ਗੋਲੀ ਮਾਰ ਕੇ ਉਹਨੂੰ ਮਾਰ ਦਿੰਦਾ ਤੇ ਉਹਦੇ ਭਰਾ ਦੇ ਗੋਲੀ ਮਾਰ ਕੇ ਉਹਨੂੰ ਉਹ ਜ਼ਖਮੀ ਕਰ ਦਿੰਦਾ। ਉਸ ਤੋਂ ਬਾਅਦ ਪੈਸੇ ਦੇ ਕੇ ਉਹ ਉਸ ਗੁਲਾਮ ਨੂੰ ਉਹਦੇ ਭਰਾ ਤੋਂ ਖਰੀਦ ਲੈਂਦਾ ਤੇ ਜਿਹੜੇ ਬਾਕੀ ਗੁਲਾਮ ਹੁੰਦੇ ਉਹਨਾਂ ਸਾਰਿਆਂ ਨੂੰ ਵੀ ਉਹ ਉੱਥੋਂ ਆਜ਼ਾਦ ਕਰ ਦਿੰਦਾ। ਉਸ ਤੋਂ ਬਾਅਦ ਉਹ ਉਸ ਗੁਲਾਮ ਨੂੰ, ਜਿਹਦਾ ਕਿ ਨਾਮ ਜੈਂਬੋ ਹੁੰਦਾ, ਉਹਨੂੰ ਆਪਣੇ ਨਾਲ ਲੈ ਕੇ ਪਲਾਂਟੇਸ਼ਨ ਦੇ ਸ਼ਹਿਰ ਦੇ ਵਿੱਚ ਆ ਜਾਂਦਾ। ਉੱਥੇ ਉਹ ਉਹਨੂੰ ਕਹਿੰਦਾ ਵੀ ਤੂੰ ਆਜ਼ਾਦ ਆ ਤੇ ਆਜ਼ਾਦੀ ਦੀ ਹਵਾ ਦੇ ਵਿੱਚ ਆਪਣਾ ਸਾਹ ਲੈ ਸਕਦਾ। ਉਸ ਤੋਂ ਬਾਅਦ ਉਹ ਉਹਨੂੰ ਇੱਕ ਬਾਰ ਦੇ ਵਿੱਚ ਲੈ ਕੇ ਜਾਂਦਾ ਤੇ ਉੱਥੇ ਕਹਿੰਦਾ ਵੀ ਤੂੰ ਹਜੇ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੈਗਾ, ਤੈਨੂੰ ਮੇਰਾ ਇੱਕ ਕੰਮ ਕਰਨਾ ਪਊਗਾ। ਮੈਂ ਤੈਨੂੰ ਇੱਕ ਸਵਾਲ ਪੁੱਛਿਆ ਸੀਗਾ ਤਿੰਨ ਭਰਾਵਾਂ ਦੇ ਬਾਰੇ, ਉਹਨਾਂ ਤਿੰਨਾਂ ਨੂੰ ਮੈਂ ਮਾਰਨਾ ਚਾਹੁੰਦਾ, ਤੂੰ ਉਹਨਾਂ ਨੂੰ ਪਛਾਣਦਾ? ਤਾਂ ਉਹ ਕਹਿੰਦਾ ਵੀ ਹਾਂ, ਮੇਰੀ ਪਤਨੀ ਪਲਾਂਟੇਸ਼ਨ ਦੇ ਵਿੱਚ ਗੁਲਾਮ ਆ ਤੇ ਅਸੀਂ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਨਾਂ ਤਿੰਨੇ ਭਰਾਵਾਂ ਨੇ ਮੇਰੀ ਪਤਨੀ ਨੂੰ ਫੜ ਲਿਆ ਤੇ ਮੈਂ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਮੈਂ ਵੀ ਉਹਨਾਂ ਤਿੰਨਾਂ ਦੇ ਨਾਲ ਬਦਲਾ ਲੈਣਾ। ਇੰਨੇ ਦੇ ਵਿੱਚ ਬਾਹਰ ਪੁਲਿਸ ਆ ਜਾਂਦੀ ਆ। ਉਹ ਕਹਿੰਦੇ ਵੀ ਤੂੰ ਜੈਂਬੋ ਨੂੰ ਫ੍ਰੀ ਕਰਕੇ ਨਹੀਂ ਰੱਖ ਸਕਦਾ, ਇਹ ਗੁਲਾਮ ਆ। ਤੇ ਉੱਥੇ ਉਹਨਾਂ ਦੀ ਲੜਾਈ ਹੋਣ ਲੱਗਦੀ ਆ। ਉਸ ਤੋਂ ਪਹਿਲਾਂ ਜਿਹੜਾ ਪ੍ਰੋਫੈਸਰ ਹੁੰਦਾ, ਉਸ ਪੁਲਿਸ ਅਫਸਰ ਨੂੰ ਗੋਲੀ ਮਾਰ ਕੇ ਜੈਂਬੋ ਨੂੰ ਆਪਣੇ ਨਾਲ ਹੀ ਲੈ ਜਾਂਦਾ। ਉਸ ਤੋਂ ਬਾਅਦ ਉਹ ਇੱਕ ਜਗ੍ਹਾ ਦੇ ਉੱਤੇ ਪਹੁੰਚਦੇ ਆ ਜਿੱਥੇ ਉਹ ਤਿੰਨ ਭਾਈ ਹੁੰਦੇ ਆ ਤੇ ਉੱਥੇ ਉਹਨਾਂ ਦਾ ਮਾਲਕ ਵੀ ਹੁੰਦਾ। ਉੱਥੇ ਜਾ ਕੇ ਉਹ ਦੋ ਭਾਈਆਂ ਨੂੰ ਜਿਹੜਾ ਜੈਂਬੋ ਹੁੰਦਾ ਗੋਲੀ ਮਾਰ ਦਿੰਦਾ, ਉਹਨਾਂ ਨੂੰ ਮਾਰ ਦਿੰਦਾ ਤੇ ਜਿਹੜਾ ਉਹਨਾਂ ਦੋਨਾਂ ਭਾਈਆਂ ਦਾ ਤੀਸਰਾ ਭਾਈ ਹੁੰਦਾ, ਉਹਨੂੰ ਪ੍ਰੋਫੈਸਰ ਗੋਲੀ ਮਾਰ ਕੇ ਮਾਰ ਦਿੰਦਾ। ਤੇ ਇੰਨੇ ਦੇ ਵਿੱਚ ਉੱਥੋਂ ਦਾ ਜਿਹੜਾ ਮਾਲਕ ਹੁੰਦਾ, ਉਹ ਆਪਣੇ ਬੰਦਿਆਂ ਦੇ ਨਾਲ ਉੱਥੇ ਆਉਂਦਾ ਤੇ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਇਹਨਾਂ ਨੂੰ ਕਿਉਂ ਮਾਰਿਆ? ਤਾਂ ਉਹ ਉੱਥੇ ਉਹਨਾਂ ਦਾ ਡੈਥ ਵਾਰੰਟ ਦਿਖਾ ਦਿੰਦਾ ਵੀ ਇਹਨਾਂ ਤਿੰਨਾਂ ਨੂੰ ਮੈਂ ਕਾਨੂੰਨੀ ਤੌਰ ਦੇ ਉੱਤੇ ਮਾਰ ਸਕਦਾ ਸੀਗਾ। ਇਸ ਕਰਕੇ ਉਸ ਜਗ੍ਹਾ ਦੇ ਮਾਲਕ ਨੂੰ ਉਹਨਾਂ ਨੂੰ ਉੱਥੋਂ ਜਾਣ ਦੇਣਾ ਪੈਂਦਾ, ਉਹ ਉਹਨਾਂ ਦੇ ਉੱਤੇ ਹਮਲਾ ਨਹੀਂ ਕਰਦੇ। ਪਰ ਉਹਦੇ ਮਨ ਦੇ ਵਿੱਚ ਬਹੁਤ ਗੁੱਸਾ ਸੀਗਾ ਕਿਉਂਕਿ ਉਹਦੇ ਤਿੰਨ ਆਦਮੀ ਮਾਰੇ ਗਏ ਸੀਗੇ। ਉਹ ਆਪਣੇ ਸਾਰੇ ਆਦਮੀਆਂ ਨੂੰ ਕਹਿੰਦਾ ਵੀ ਉਹ ਤਿੰਨੇ ਆਪਣੇ ਸ਼ਹਿਰ ਦੇ ਵਿੱਚੋਂ ਨਿਕਲਣੇ ਨਹੀਂ ਚਾਹੀਦੇ, ਆਪਾਂ ਉਹਨਾਂ ਨੂੰ ਮਾਰਾਂਗੇ। ਜਿਹੜੀ ਉਹਨਾਂ ਦੀ ਘੋੜਾ ਗੱਡੀ ਹੁੰਦੀ ਆ, ਉਹ ਇੱਕ ਥਾਂ ਦੇ ਉੱਤੇ ਖੜੀ ਹੁੰਦੀ ਆ ਤੇ ਰਾਤ ਦੇ ਵੇਲੇ ਉਹਨਾਂ ਦੇ ਜਿਹੜੇ ਸਾਰੇ ਬੰਦੇ ਹੁੰਦੇ ਆ, ਉਹ ਉਸ ਗੱਡੀ ਨੂੰ ਘੇਰਾ ਪਾ ਲੈਂਦੇ ਆ। ਜਿਹੜਾ ਪ੍ਰੋਫੈਸਰ ਹੁੰਦਾ, ਉਹ ਬਹੁਤ ਚਲਾਕ ਬੰਦਾ ਸੀਗਾ। ਉਹ ਆਪਣੀ ਗੱਡੀ ਦੇ ਉੱਤੇ ਗੋਲੀ ਚਲਾ ਕੇ ਉਹਨੂੰ ਬਲਾਸਟ ਕਰ ਦਿੰਦਾ। ਉਹਦੇ ਵਿੱਚ ਉਹਦੇ ਕਈ ਬੰਦੇ ਦੇ ਮਾਰੇ ਜਾਂਦੇ ਆ ਤੇ ਬਾਕੀ ਜਣੇ ਉੱਥੋਂ ਭੱਜ ਜਾਂਦੇ ਆ। ਤੇ ਜਿਹੜਾ ਇਹ ਪ੍ਰੋਫੈਸਰ ਹੁੰਦਾ, ਇਹ ਇੱਕ ਬਾਉਂਟੀ ਹੰਟਰ ਹੁੰਦਾ। ਇਹ ਜਿਹੜੇ ਬੰਦਿਆਂ ਦੇ ਉੱਤੇ ਜਿਉਂਦਾ ਜਾਂ ਮੁਰਦਾ ਫੜਨ ਦਾ ਇਨਾਮ ਰੱਖਿਆ ਹੁੰਦਾ, ਉਹਨਾਂ ਨੂੰ ਮਾਰ ਕੇ ਇਹ ਪੈਸੇ ਕਮਾਉਂਦਾ ਹੁੰਦਾ। ਤੇ ਇਹ ਜੈਂਬੋ ਨੂੰ ਕਹਿੰਦਾ ਵੀ ਤੂੰ ਇੱਕ ਚੰਗਾ ਯੋਧਾ ਗਾ, ਤੇਰਾ ਨਿਸ਼ਾਨਾ ਵੀ ਚੰਗਾ, ਆਪਾਂ ਦੋਨੇ ਇਹ ਕੰਮ ਕਰਦੇ ਆਂ ਵੀ ਇੱਕ ਦੂਜੇ ਦੇ ਨਾਲ ਆਪਾਂ ਜਿਹੜੇ ਬੰਦੇ ਜਿਉਂਦਾ ਜਾਂ ਮੁਰਦਾ ਫੜਨ ਵਾਲੇ ਉਹਨਾਂ ਨੂੰ ਮਾਰ ਕੇ ਪੈਸੇ ਕਮਾਉਣੇ ਆ ਤੇ ਉਸ ਤੋਂ ਬਾਅਦ ਮੈਂ ਤੇਰੀ ਪਤਨੀ ਨੂੰ ਛੁਡਾਉਣ ਦੇ ਵਿੱਚ ਤੇਰੀ ਸਹਾਇਤਾ ਜ਼ਰੂਰ ਕਰੂੰਗਾ। ਉਹ ਰਾਜੀ ਹੋ ਜਾਂਦਾ। ਉਸ ਤੋਂ ਬਾਅਦ ਅੱਗੇ ਉਹ ਇਹ ਕੰਮ ਕਰਦੇ ਆ, ਬਹੁਤ ਲੋਕਾਂ ਨੂੰ ਮਾਰਦੇ ਆ ਤੇ ਉਹ ਪੈਸਾ ਕਮਾਉਂਦੇ ਆ। ਇੱਕ ਦਿਨ ਇੱਕ ਖੇਤ ਦੇ ਵਿੱਚ ਇੱਕ ਪਿਓ ਪੁੱਤ ਕੰਮ ਕਰ ਰਹੇ ਹੁੰਦੇ ਆ ਤੇ ਉਹਨਾਂ ਨੇ ਉਸ ਪਿਓ ਨੂੰ ਮਾਰਨਾ ਹੁੰਦਾ। ਜਿਹੜਾ ਜੈਂਬੋ ਹੁੰਦਾ, ਉਹ ਕਹਿੰਦਾ ਵੀ ਉਹਦਾ ਬੱਚਾ ਕਾਫੀ ਛੋਟਾ ਹੈਗਾ, ਇਸ ਕਰਕੇ ਆਪਾਂ ਨੂੰ ਉਹਦੇ ਪਿਓ ਨੂੰ ਨਹੀਂ ਮਾਰਨਾ ਚਾਹੀਦਾ। ਜਿਹੜਾ ਪ੍ਰੋਫੈਸਰ ਹੁੰਦਾ, ਉਹ ਕਹਿੰਦਾ ਵੀ ਇਹਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਲਈ ਆ, ਤੈਨੂੰ ਇਦਾਂ ਨਹੀਂ ਸੋਚਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਜੈਂਬੋ ਹੁੰਦਾ, ਉਹ ਗੋਲੀ ਚਲਾਉਂਦਾ ਤੇ ਉਸ ਬੰਦੇ ਨੂੰ ਮਾਰ ਦਿੰਦਾ। ਤੇ ਉਸ ਤੋਂ ਬਾਅਦ ਹੁਣ ਤੱਕ ਜਿਹੜਾ ਪ੍ਰੋਫੈਸਰ ਹੁੰਦਾ, ਉਹਨੇ ਬਹੁਤ ਪੈਸਾ ਕਮਾ ਲਿਆ ਸੀਗਾ ਜੈਂਗੋ ਦੇ ਨਾਲ ਮਿਲ ਕੇ, ਬਹੁਤ ਬਾਉਂਟੀ ਹੰਟਿੰਗ ਕਰਕੇ, ਬਹੁਤ ਲੋਕਾਂ ਨੂੰ ਮਾਰ ਕੇ। ਉਸ ਤੋਂ ਬਾਅਦ ਉਹ ਦੋਨੇ ਇਹ ਫੈਸਲਾ ਕਰਦੇ ਆ ਵੀ ਉਹ ਹੁਣ ਜੈਂਗੋ ਦੀ ਪਤਨੀ ਆ, ਉਹਨੂੰ ਛੁਡਵਾਉਣਗੇ। ਤੇ ਜਿਹੜੇ ਉਹ ਪਲਾਂਟੇਸ਼ਨ ਦੇ ਵਿੱਚ ਗੁਲਾਮ ਸੀਗੀ, ਉੱਥੋਂ ਦਾ ਜਿਹੜਾ ਮਾਲਕ ਸੀਗਾ, ਉਹਦਾ ਨਾਮ ਕਿੰਗ ਹੁੰਦਾ। ਉਹ ਇੱਕ ਬਹੁਤ ਹੀ ਪੈਸੇਦਾਰ ਬੰਦਾ ਵੀ ਸੀਗਾ, ਨਾਲ ਦੀ ਨਾਲ ਤਾਕਤਵਰ ਬੰਦਾ ਵੀ ਸੀਗਾ। ਉਹ ਕਹਿੰਦਾ ਵੀ ਉਹਨੂੰ ਕਾਲੇ ਲੋਕਾਂ ਦੀ ਲੜਾਈ ਕਰਵਾਉਣਾ ਬਹੁਤ ਪਸੰਦ ਆ ਤੇ ਮੈਂ ਤੈਨੂੰ ਆਪਦਾ ਪਹਿਲਵਾਨ ਬਣਾ ਕੇ ਉੱਥੇ ਲੈ ਕੇ ਜਾਊਂਗਾ, ਆਪਦਾ ਫਾਈਟਰ ਬਣਾ ਕੇ, ਤੇ ਮੈਂ ਉੱਥੇ ਜਾ ਕੇ ਉਹਨੂੰ ਇਹ ਕਹੂੰਗਾ ਵੀ ਮੈਂ ਤੇਰਾ ਸਾਰਿਆਂ ਨਾਲੋਂ ਪਾਵਰਫੁਲ ਜਿਹੜਾ ਫਾਈਟਰ ਆ, ਉਹਨੂੰ ਖਰੀਦਣਾ ਚਾਹਣਾ ਤੇ ਤਾਂ ਕਰਕੇ ਮੈਂ ਇੱਥੇ ਆਇਆਗਾ। ਉਸ ਤੋਂ ਬਾਅਦ ਉਹ ਦੋਨੇ ਇਹੀ ਪਲੈਨਿੰਗ ਕਰਦੇ ਆ ਤੇ ਉਸ ਬੰਦੇ ਦੇ ਕੋਲ ਪਹੁੰਚ ਜਾਂਦੇ ਆ। ਉੱਥੇ ਜਾ ਕੇ ਉਹ ਇਹੀ ਨਾਟਕ ਕਰਦਾ ਵੀ ਮੈਂ ਤੇਰਾ ਜਿਹੜਾ ਸਾਰਿਆਂ ਨਾਲੋਂ ਤਾਕਤਵਰ ਫਾਈਟਰ ਆ, ਲੜਾਕਾ, ਉਹਨੂੰ ਖਰੀਦਣ ਦੇ ਵਾਸਤੇ ਆਇਆਗਾ ਤੇ ਮੈਂ ਉਹਦੀ $12,000 ਕੀਮਤ ਦੇਣ ਨੂੰ ਵੀ ਤਿਆਰ ਆ। ਉਹਨਾਂ ਸਮਿਆਂ ਦੇ ਵਿੱਚ $12,000 ਜਿਹੜੀ ਕੀਮਤ ਆ, ਉਹ ਬਹੁਤ ਜ਼ਿਆਦਾ ਮੰਨੀ ਜਾਂਦੀ ਸੀਗੀ। ਤੇ ਜਿਹੜਾ ਕਿੰਗ ਨਾਮ ਦਾ ਬੰਦਾ ਹੁੰਦਾ, ਉਹ ਇਸ ਸੌਦੇ ਦੇ ਵਾਸਤੇ ਤਿਆਰ ਹੋ ਜਾਂਦਾ। ਉਹ ਉਸ ਤੋਂ ਬਾਅਦ ਆਪਣੇ ਇਲਾਕੇ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਂਦਾ ਤੇ ਉੱਥੇ ਜਿਹੜਾ ਪ੍ਰੋਫੈਸਰ ਹੁੰਦਾ, ਉਹ ਕਹਿੰਦਾ ਵੀ ਹੁਣ ਮੈਂ ਕਾਫੀ ਥੱਕ ਚੁੱਕਿਆ ਤੇ ਮੈਨੂੰ ਸੌਣ ਦੇ ਵਾਸਤੇ ਕਮਰਾ ਦੇ ਦਿਓ। ਤੇ ਉਸ ਤੋਂ ਬਾਅਦ ਉਹ ਇੱਕ ਲੜਕੀ ਦੀ ਵੀ ਮੰਗ ਕਰਦਾ ਤੇ ਉਹ ਜਿਹੜਾ ਜੈਂਬੋ ਹੁੰਦਾ, ਉਹਦੀ ਪਤਨੀ ਦਾ ਨਾਮ ਲੈਂਦਾ, ਕਹਿੰਦਾ ਵੀ ਮੈਨੂੰ ਇੱਕ ਲੜਕੀ ਚਾਹੀਦੀ ਆ। ਉਸ ਤੋਂ ਬਾਅਦ ਉਹਦੇ ਕਮਰੇ ਦੇ ਵਿੱਚ ਉਸ ਕੁੜੀ ਨੂੰ ਭੇਜ ਦਿੱਤਾ ਜਾਂਦਾ। ਉਸ ਤੋਂ ਪਹਿਲਾਂ ਉਹਨੂੰ ਇੱਕ ਲੋਹੇ ਦੀ ਇੱਕ ਅਲਮਾਰੀ ਟਾਈਪ ਬਣੀ ਹੁੰਦੀ ਆ, ਜੋ ਕਿ ਜ਼ਮੀਨ ਦੇ ਵਿੱਚ ਗੱਡੀ ਹੁੰਦੀ ਆ, ਉਹਦੇ ਵਿੱਚ ਬੰਦ ਕਰਕੇ ਰੱਖਿਆ ਗਿਆ ਸੀਗਾ, ਕਿਉਂਕਿ ਉਹ ਇੱਕ ਗੁਲਾਮ ਸੀ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ, ਇਸ ਕਰਕੇ ਉਹਨੂੰ ਸਜ਼ਾ ਦਿੱਤੀ ਗਈ ਸੀ। ਉਸ ਤੋਂ ਬਾਅਦ ਜਿਹੜਾ ਪ੍ਰੋਫੈਸਰ ਹੁੰਦਾ, ਉਹ ਕੁੜੀ ਜਦੋਂ ਅੰਦਰ ਆਉਂਦੀ ਆ, ਉਹਨੂੰ ਦੱਸਦਾ ਵੀ ਮੈਂ ਤੇ ਤੇਰਾ ਪਤੀ ਇੱਥੇ ਤੈਨੂੰ ਛੁਡਵਾਉਣ ਦੇ ਵਾਸਤੇ ਆਏ ਆ। ਤੇ ਉਹ ਜਰਮਨ ਭਾਸ਼ਾ ਦੇ ਵਿੱਚ ਗੱਲ ਕਰਦਾ, ਉਹਨੂੰ ਪਤਾ ਸੀਗਾ ਵੀ ਉਹ ਜਰਮਨ ਭਾਸ਼ਾ ਸਮਝਦੀ ਆ ਤੇ ਜਾਣਦੀ ਆ। ਉਸ ਤੋਂ ਬਾਅਦ ਜਦੋਂ ਜੈਂਬੋ ਉਹ ਕੁੜੀ ਦੇ ਸਾਹਮਣੇ ਆਉਂਦਾ ਤਾਂ ਉਹ ਖੁਸ਼ੀ ਦੇ ਨਾਲ ਬੇਹੋਸ਼ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਅਗਲੇ ਦਿਨ ਜਦੋਂ ਸਾਰੇ ਟੇਬਲ ਦੇ ਉੱਤੇ ਬੈਠੇ ਹੁੰਦੇ ਆ ਤੇ ਉਹਨਾਂ ਨੂੰ ਇਹ ਲੱਗਦਾ ਵੀ ਜੈਂਬੋ ਤੇ ਉਹ ਲੜਕੀ ਇੱਕ ਦੂਜੇ ਨੂੰ ਪਸੰਦ ਕਰਦੇ ਆ। ਤੇ ਜਿਹੜਾ ਪ੍ਰੋਫੈਸਰ ਹੁੰਦਾ, ਉਹ ਵੀ ਉਸ ਕਿੰਗ ਨਾਮ ਦੇ ਬੰਦੇ ਤੋਂ ਇਹ ਮੰਗ ਕਰਦਾ, ਉਹ ਕਹਿੰਦਾ ਵੀ ਇਹ ਲੜਕੀ ਮੈਂ ਆਪਣੇ ਨਾਲ ਲੈ ਕੇ ਜਾਣੀ ਚਾਹਣਾ, ਕਿਉਂਕਿ ਇਹਨੂੰ ਜਰਮਨ ਭਾਸ਼ਾ ਆਉਂਦੀ ਆ ਤੇ ਮੈਂ ਇੰਗਲਿਸ਼ ਦੇ ਵਿੱਚ ਥੋੜਾ ਕਮਜ਼ੋਰ ਆ, ਮੈਨੂੰ ਇਹਦੇ ਨਾਲ ਸੌਖਾ ਹੋ ਜਾਊਗਾ। ਉਹ ਕਹਿੰਦਾ ਵੀ ਇਹਦੇ ਨਾਲ ਸਾਨੂੰ ਕੋਈ ਵੀ ਦਿੱਕਤ ਨਹੀਂ ਹੈ। ਉੱਥੇ ਕਿੰਗ ਨਾਮ ਦੇ ਬੰਦੇ ਦਾ ਇੱਕ ਕਾਲਾ ਨੌਕਰ ਹੁੰਦਾ, ਉਹਨੂੰ ਉਹਨਾਂ ਦੇ ਉੱਤੇ ਸ਼ੱਕ ਹੋ ਜਾਂਦਾ ਵੀ ਇਹ ਬੰਦੇ ਫਾਈਟਰ ਦੇ ਵਾਸਤੇ ਨਹੀਂ ਆਏ। ਜਿਹੜਾ ਉਸਦਾ ਨੌਕਰ ਹੁੰਦਾ, ਉਹ ਕਿੰਗ ਨੂੰ ਇਹ ਸਾਰੀਆਂ ਗੱਲਾਂ ਸਮਝਾਉਂਦਾ। ਉਹ ਕਹਿੰਦਾ ਵੀ ਮੈਨੂੰ ਇਹ ਲੱਗਦਾ ਇਹ ਲੋਕ ਇੱਥੇ ਫਾਈਟਰ ਦੇ ਵਾਸਤੇ ਨਹੀਂ ਆਏ, ਇਹ ਕਿਸੇ ਹੋਰ ਮਕਸਦ ਦੇ ਨਾਲ ਇੱਥੇ ਆਏ ਨੇ ਤੇ ਇਹ ਉਸ ਕੁੜੀ ਦੇ ਪਿੱਛੇ ਨੇ। ਜਿਹੜਾ ਉਹ ਕਿੰਗ ਨਾਮ ਦਾ ਬੰਦਾ ਹੁੰਦਾ, ਉਹ ਕਹਿੰਦਾ ਹੁਣ ਆਪਾਂ ਆਪਦੇ ਫਾਈਟਰ ਦੇ ਬਦਲੇ ਨਹੀਂ, ਇਸ ਕੁੜੀ ਦੇ ਬਦਲੇ ਹੀ ਇਹਨਾਂ ਤੋਂ $12,000 ਜਿਹੜੇ ਲਵਾਂਗੇ।
ਉਹ ਬਾਹਰ ਆ ਕੇ ਇੱਕ ਹਥੌੜੀ ਆਪਣੇ ਹੱਥ ਦੇ ਵਿੱਚ ਲੈ ਕੇ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਮੈਂ ਕੁੜੀ ਦਾ ਸਿਰ ਭੰਨ ਦੂੰਗਾ, ਇਹਨੂੰ ਮਾਰ ਦੂੰਗਾ ਹਥੌੜੀ ਮਾਰ ਕੇ, ਵੀ 12,000 ਡਾਲਰ ਆ, ਇਹਦੇ ਬਦਲੇ ਹੀ ਦਿਓ। ਉਹ 12,000 ਡਾਲਰ ਜਿਹੜਾ ਪ੍ਰੋਫੈਸਰ ਹੁੰਦਾ ਉਸ ਕੁੜੀ ਦੇ ਦੇਣ ਦੇ ਬਦਲੇ ਮੰਨ ਜਾਂਦਾ ਤੇ ਉਹਨੂੰ 12,000 ਡਾਲਰ ਦੀ ਜਿਹੜੀ ਰਕਮ ਆ ਉਹ ਦੇ ਦਿੱਤੀ ਜਾਂਦੀ ਆ। ਤੇ 12,000 ਡਾਲਰ ਦੀ ਰਕਮ ਦੇਣ ਤੋਂ ਬਾਅਦ ਉਹ ਉਸ ਦੀ ਆਜ਼ਾਦੀ ਜਿਹੜੇ ਪੇਪਰ ਆ ਉਹ ਕਿੰਗ ਤੋਂ ਸਾਈਨ ਕਰਵਾ ਲੈਂਦੇ ਨੇ। ਤੇ ਜਿਹੜਾ ਕਿੰਗ ਹੁੰਦਾ ਉਹ ਉਹਨਾਂ ਨੂੰ ਕਹਿੰਦਾ ਵੀ ਮੇਰੇ ਨਾਲ ਤੁਸੀਂ ਹੱਥ ਮਿਲਾ ਕੇ ਜਾਓ। ਉਹ ਪ੍ਰੋਫੈਸਰ ਨੂੰ ਕਹਿੰਦਾ, ਮੇਰੇ ਨਾਲ ਜੇ ਤੂੰ ਹੱਥ ਨਹੀਂ ਮਿਲਾਏਗਾ ਤਾਂ ਜਿਹੜੀ ਆਪਣੀ ਡੀਲ ਹੈ ਡਨ ਨਹੀਂ ਹੋਵੇਗੀ। ਤੇ ਉਹ ਆਪਣੇ ਬੰਦਿਆਂ ਨੂੰ ਕਹਿੰਦਾ, ਜੇਕਰ ਇਹਨੇ ਮੇਰੇ ਨਾਲ ਹੱਥ ਨਾ ਮਿਲਾਇਆ ਤਾਂ ਤੁਸੀਂ ਇਹਨੂੰ ਮਾਰ ਦਿਓ, ਸਾਡਾ ਸੌਦਾ ਕੈਂਸਲ। ਉਹ ਦੋਨੇ ਹੰਕਾਰੀ ਨੇ, ਉਹ ਦੋਨੇ ਈਗੋ ਦੇ ਵਿੱਚ ਹੁੰਦੇ ਨੇ। ਜਿਹੜਾ ਪ੍ਰੋਫੈਸਰ ਹੁੰਦਾ ਉਸ ਤੋਂ ਬਾਅਦ ਉਹਦੇ ਨਾਲ ਹੱਥ ਮਿਲਾਉਣ ਨੂੰ ਤਿਆਰ ਹੋ ਜਾਂਦਾ ਤੇ ਉਹਦੇ ਹੱਥ ਦੇ ਵਿੱਚ ਪਿਸਤੌਲ ਹੁੰਦੀ ਆ। ਉਹ ਆਪਣੇ ਕਫ ਦੇ ਵਿੱਚੋਂ ਪਿਸਤੌਲ ਕੱਢ ਕੇ ਕਿੰਗ ਨੂੰ ਗੋਲੀ ਮਾਰ ਦਿੰਦਾ ਤੇ ਉਹਦੇ ਬੰਦੇ ਪ੍ਰੋਫੈਸਰ ਨੂੰ ਗੋਲੀ ਮਾਰ ਦਿੰਦੇ ਆ। ਉਸ ਤੋਂ ਬਾਅਦ ਜਿਹੜਾ ਉਹਦਾ ਨੌਕਰ ਹੁੰਦਾ ਕਿੰਗ ਦਾ, ਉਹ ਕਾਫੀ ਉਸ ਦੀ ਵਜ੍ਹਾ ਦੇ ਨਾਲ ਦੁਖੀ ਹੋ ਜਾਂਦਾ ਵੀ ਕਿੰਗ ਮਾਰਿਆ ਗਿਆ। ਤੇ ਜਿਹੜਾ ਜੈਂਬੋ ਹੁੰਦਾ ਉਹ ਹਥਿਆਰਾਂ ਦੇ ਨਾਲ ਉਹਨਾਂ ਦੇ ਸਾਰੇ ਬੰਦਿਆਂ ਨੂੰ ਮਾਰ ਦਿੰਦਾ। ਉਸ ਤੋਂ ਬਾਅਦ ਉਹਦੀਆਂ ਗੋਲੀਆਂ ਜਦੋਂ ਖਤਮ ਹੋ ਜਾਂਦੀਆਂ, ਜਿਹੜੇ ਕਿੰਗ ਦੇ ਬੰਦੇ ਹੁੰਦੇ ਆ ਉਹ ਜਿਹੜੀ ਜੈਂਬੋ ਦੀ ਪਤਨੀ ਹੁੰਦੀ ਆ ਉਹਦੇ ਕੰਨ ਦੇ ਉੱਤੇ ਰਿਵਾਲਵਰ ਲਾ ਕੇ ਉਹਨੂੰ ਬੰਦੀ ਬਣਾ ਲੈਂਦੇ ਨੇ ਤੇ ਉਹਨੂੰ ਉਸ ਤੋਂ ਬਾਅਦ ਕਾਫੀ ਸਜ਼ਾ ਦਿੱਤੀ ਜਾਂਦੀ ਹੈ ਤੇ ਉਹਨੂੰ ਫੇਰ ਤੋਂ ਇੱਕ ਬੰਦੇ ਨੂੰ ਗੁਲਾਮ ਬਣਾ ਕੇ ਵੇਚ ਦਿੱਤਾ ਜਾਂਦਾ। ਉੱਥੇ ਜਾ ਕੇ ਜੈਂਬੋ ਉਹਨਾਂ ਨੂੰ ਕਹਿੰਦਾ ਵੀ ਮੈਂ ਕੋਈ ਗੁਲਾਮ ਨਹੀਂ ਹੈਗਾ, ਮੈਂ ਇੱਕ ਆਜ਼ਾਦ ਬੰਦਾ ਸੀਗਾ ਤੇ ਮੈਂ ਇੱਕ ਬਾਉਂਟੀ ਹੰਟਰ ਸੀਗਾ ਤੇ ਮੈਂ ਲੋਕਾਂ ਨੂੰ ਮਾਰ ਕੇ ਪੈਸੇ ਕਮਾਉਂਦਾ ਸੀਗਾ। ਉਹ ਉਹਨਾਂ ਨੂੰ ਇੱਕ ਐਡ ਦਿਖਾਉਂਦਾ ਜਿਹਦੇ ਵਿੱਚ ਇੱਕ ਬੰਦੇ ਦੇ ਸਿਰ ਦੇ ਉੱਤੇ 7000 ਡਾਲਰ ਦਾ ਇਨਾਮ ਹੁੰਦਾ। ਉਹ ਕਹਿੰਦਾ ਆਪਾਂ ਇਹਨਾਂ ਨੂੰ ਮਾਰਾਂਗੇ, ਉਸ ਤੋਂ ਬਾਅਦ ਇਹ ਪੈਸੇ ਇੱਕ ਦੂਜੇ ਦੇ ਵਿੱਚ ਵੰਡ ਲਵਾਂਗੇ। ਉਹ ਉਹਨੂੰ ਛੱਡਣ ਨੂੰ ਤਿਆਰ ਹੋ ਜਾਂਦੇ ਆ ਤੇ ਆਪਣੇ ਹਥਿਆਰ ਵੀ ਉਹਨੂੰ ਦਿੰਦੇ ਆ। ਉਹ ਉਹਨਾਂ ਦੇ ਹਥਿਆਰਾਂ ਨਾਲ ਉਹਨਾਂ ਸਾਰਿਆਂ ਨੂੰ ਮਾਰ ਕੇ ਕਿੰਗ ਦੇ ਘਰੇ ਆਉਂਦਾ, ਜਿਹੜੇ ਉਹਦੇ ਬੰਦੇ ਹੁੰਦੇ ਆ ਉਹਨਾਂ ਸਾਰਿਆਂ ਨੂੰ ਮਾਰ ਦਿੰਦਾ, ਆਪਣੀ ਪਤਨੀ ਨੂੰ ਛੁਡਾ ਲੈਂਦਾ। ਉਸ ਤੋਂ ਬਾਅਦ ਕਿੰਗ ਦੇ ਜਿੰਨੇ ਵੀ ਹੋਰ ਫੈਮਿਲੀ ਮੈਂਬਰ ਹੁੰਦੇ ਆ ਉਹਨਾਂ ਸਾਰਿਆਂ ਨੂੰ ਮਾਰ ਦਿੰਦਾ ਤੇ ਜਿਹੜਾ ਕਿੰਗ ਦਾ ਨੌਕਰ ਹੁੰਦਾ, ਜਿਹੜਾ ਕਿ ਕਾਲਾ ਇੱਕ ਸਲੇਵ ਹੁੰਦਾ, ਉਹਦੇ ਪੈਰਾਂ ਦੇ ਵਿੱਚ ਉਹ ਗੋਲੀਆਂ ਮਾਰਦਾ ਤਾਂ ਕਰਕੇ ਕਿ ਉਹ ਭੱਜ ਨਾ ਸਕੇ। ਤੇ ਉਸ ਤੋਂ ਬਾਅਦ ਜਿਹੜਾ ਉਹਦਾ ਘਰ ਹੁੰਦਾ ਉਹਨੂੰ ਬੰਬ ਲਾ ਕੇ ਉਡਾ ਦਿੰਦਾ। ਉਸ ਤੋਂ ਬਾਅਦ ਜਿਹੜਾ ਜੈਂਬੋ ਤੇ ਉਹਦੀ ਪਤਨੀ ਹੁੰਦੀ ਆ ਉਹ ਦੋਨੇ ਰਾਜੀ ਖੁਸ਼ੀ ਆਪਦੀ ਜ਼ਿੰਦਗੀ ਬਤੀਤ ਕਰਦੇ ਆ ਤੇ ਇੱਕ ਵਧੀਆ ਜ਼ਿੰਦਗੀ ਹੁਣ ਉਹ ਜੀ ਸਕਦੇ ਨੇ। ਉਸ ਤੋਂ ਬਾਅਦ ਇਹ ਫਿਲਮ ਖਤਮ ਹੋ ਜਾਂਦੀ ਆ। ਜੇਕਰ ਤੁਹਾਨੂੰ ਅੱਜ ਦੀ ਸਟੋਰੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ।